ਇਹਦੇ ਤੇ ਕਹੂੰਗਾ ਬੜੀ ਗੱਲ ਮੁੱਦਾ ਬਣ ਜਾਣੀ ਹੈ। ਐਜ਼ ਮੈਂ ਪੋਲੀਟੀਕਲ ਲੀਡਰ ਹੋਣ ਦੇ ਨਾਤੇ ਜੇ ਮੈਂ ਗੁਰੂ ਦੇ ਸਿਧਾਂਤ ਦੀ ਗੱਲ ਕਰਾਂ, ਇਹ ਬਦਲਦਾ ਕਿਉਂ ਆ? ਕਿਹੜਾ ਬੰਦਾ ਬਦਲਦਾ ਇਹਨੂੰ? ਦੇਖਣਾ ਤਾਂ ਇੱਕ ਸਾਲ ਨਹੀਂ ਸਾਤੋਂ ਡੁੱਬ ਹੁੰਦਾ, ਸਮਝੇ ਨਾ? ਹਰੇਕ ਸਾਲ ਲੋਕਾਂ ਦੀਆਂ ਚੀਕਾਂ ਨਹੀਂ ਸੁਣ ਹੁੰਦੀਆਂ।
ਜੀ।
ਤਾਂ ਅਸੀਂ ਤਾਂ ਉਹ ਸਿੱਧਾ ਕਰਨਾ ਆ, ਜੋ ਹੋਊ ਦੇਖੀ ਜਾਊਗਾ। ਤਾਂ ਮੇਰੀ
ਕੀ ਅਗਲੇ ਪਾਸੇ ਪੈ ਗਈ ਵੀ ਆਪਾਂ ਨੂੰ ਦੂਜੇ ਹਲਕੇ ਚੋਂ ਆ ਕੇ ਵੀ ਇੱਥੇ ਮਦਦ ਕਰਨ ਆਏ ਆ ਆਪਾਂ ਨੂੰ ਕਰ ਰਹੇ
ਮੈਨੂੰ ਟੈਨਸ਼ਨ ਇਹ ਹੈ ਜੀ, ਚਲੋ ਇਨਸਾਨ ਤਾਂ ਸਾਰੇ ਰੱਬ ਦੇ ਬਣਾਏ ਹੋਏ ਆ, ਆਪਣੇ ਭੈਣ ਭਰਾ ਆ, ਕੋਈ ਤਾਏ ਚਾਚੇ, ਕੋਈ ਫੁੱਫੜ ਆ, ਕੋਈ ਨਾ ਕੋਈ ਰਿਸ਼ਤੇਦਾਰੀ ਆ।
ਜੀ। ਹਾਂਜੀ
ਲੇਕਿਨ ਮੇਰੇ ਪਿੰਡ ਪੈਂਦੇ ਫਤਿਹਕੁੱਲਾ, ਜਦੋਂ ਇਹ ਤਿੰਨ ਕੁ ਖੇਤ ਹੋਰ ਗਾਂਹ ਹੋ ਗਿਆ ਨਾ ਪਾਣੀ, ਤਾਂ ਫੱਤਾ ਕੁੱਲਾ ਹੈਗਾ ਬਹੁਤ ਨੀਵਾਂ, ਤਾਂ ਮੂਹਰੇ ਹੈਗਾ ਗੁਰਦੁਆਰਾ ਸਾਹਿਬ ਬਾਬਾ ਮੰਝ, ਤਾਂ ਉੱਥੇ ਫਿਰ ਨੁਕਸਾਨ ਹੋਣਾ।
ਜੀ ਜੀ।
ਦਰਿਆ ਨੇ ਸਾਰੇ ਨੇ ਪਾਣੀ ਉਹ ਨੂੰ ਰੁੱਖ ਕਰ ਲੈਣਾ, ਕਿਉਂਕਿ ਹੁਣ ਵੀ ਦੇਖੋ ਮੇਰੇ ਖਿਆਲ 10 ਕੁ ਖੇਤ ਤਾਂ ਉਰਾਂ ਨੂੰ ਆ ਗਿਆ, 10 ਤੋਂ 15 ਖੇਤ ਹੀ ਅੱਗੇ ਉਰਾਂ ਨੂੰ ਉਹ ਸਿੱਟੀ ਜਾਂਦਾ ਵੱਢ ਵੱਢ ਕੇ। ਤਾਂ ਇੱਕ ਰਸਤਾ ਉੱਦਾਂ ਦਾ ਆ, ਰਸਤਾ ਜ਼ਿਆਦਾ ਪਾਸਿਓਂ ਐਂਟਰੈਂਸ ਨਹੀਂ ਹੋ ਰਿਹਾ, ਤਾਂ ਬੜਾ ਔਖਾ ਜਿਹਾ ਟਾਈਮ ਆ, ਪਰ ਸਤਿਗੁਰ ਦੇ ਓਟ ਆਸਰੇ ਨਾਲ ਲੱਗੇ ਹੋਏ ਆ, ਮਾਲਕ ਕਿਰਪਾ ਕਰੂਗਾ ਸਰ ਜਿੰਨੀ।
ਐਮਐਲਏ ਸਾਹਿਬ ਚੰਦ ਐਮਐਲਏ ਨੇ, ਮੈਂ ਜਦੋਂ ਅਸੀਂ ਲਾਗੇ ਚੱਲਦੇ ਹਾਂ, ਧਾਰੀਵਾਲ ਸਾਹਿਬ ਹੋਏ, ਉਹ ਵੀ ਇੱਦਾਂ ਤੁਹਾਡੇ ਵਾਂਗੂ ਲੋਕਾਂ ਦੀ ਮਦਦ ਕਰਨ ਤੇ ਲੱਗੇ ਆ। ਪਰ ਸਰਕਾਰ ਤੁਹਾਡੀ ਆ, ਕਿਤੇ ਨਾ ਕਿਤੇ ਇਹਦੀ ਜਿਹੜੀ ਆ ਕਮਜ਼ੋਰੀ ਵੀ ਆਉਂਦੀ ਕਿ ਅਸੀਂ ਬੰਨ੍ਹ ਚੰਗੀ ਤਰ੍ਹਾਂ ਪੱਥਰ ਨਾ ਤਾਰ ਨਾ ਪਹਿਲਾਂ ਪ੍ਰਬੰਧ ਕਰੀਏ ਇਹਨਾਂ ਚੀਜ਼ਾਂ ਦੇ।
ਉਹ ਜਿੰਨਾ ਕਿ ਨਾ ਇਹਨੇ ਬੰਨ ਬੰਨਿਆ ਸੀਗਾ, ਮੈਂ ਦੇਖਿਆ ਉਹ ਇਹਨੇ ਬਣਾਇਆ ਸੀਗਾ, ਉਹ ਬੰਨ ਤੋਂ ਉੱਤੋਂ ਦੀ ਕੰਮ ਹੋ ਗਿਆ। ਕਾਰਨ ਕੀ ਹੋ ਗਿਆ ਮੈਂ ਦੱਸਦਾ ਜੀ। ਪਾਣੀ ਦਾ ਰੁੱਖ ਜਿੱਧਰ ਨੂੰ ਵੱਜਿਆ ਸੀ ਨਾ, ਉੱਥੋਂ ਪਾਣੀ ਥੱਲੇ ਨੂੰ ਖੋਰਨ ਲੱਗ ਪਿਆ। ਜਦੋਂ ਉਹਨੇ ਥੱਲੇ ਖੋਰਾ ਲਾਇਆ, ਜਿਹੜਾ ਬੰਨ ਸੀ ਉਹ ਥੱਲੇ ਬੈਠ ਗਿਆ ਜੀ, ਬੈਠ ਗਿਆ, ਪਰਲੇ ਪਾਸੇ ਉੱਚਾ ਹੋ ਗਿਆ। ਤਦੇ ਹੀ ਅਸੀਂ ਹਰੇਕ ਭੈਣ ਭਰਾ ਨੂੰ ਬੇਨਤੀ ਕਰਦੇ ਕਿ ਪਾਣੀ ਦਾ ਰਸਤਾ ਨਾ ਰੋਕੋ, ਪਾਣੀ ਦਾ ਕੁਦਰਤੀ ਬਹਾਓ ਜਿਹੜਾ ਆ ਉਹਨੂੰ ਰੋਕਣਾ ਨਹੀਂ ਚਾਹੀਦਾ। ਅੱਜ ਇਹੋ ਹੀ ਪਾਣੀ ਪਰਲੇ ਪਾਸਿਓਂ ਦੀ ਸਿੱਧਾ ਜਾਵੇ ਤਾਂ ਕੋਈ ਨੁਕਸਾਨ ਹੀ ਨਹੀਂ ਕਿਸੇ ਨੂੰ।
ਪਰ ਉਹ ਕਿ ਇਹ ਹੁਣ ਤੇ ਸਾਰੇ ਕਹਿ ਰਹੇ ਵੀ ਇਹਨੂੰ ਨਹਿਰੀ ਰੂਪ ਦਿੱਤਾ ਜਾਵੇ ਦਰਿਆਵਾਂ ਨੂੰ
ਨਹੀਂ, ਹੁਣ ਤਾਂ ਦੇਖੋ ਮਾਲਕ ਕਿਰਪਾ ਕਰੇ ਦਿਨ ਥੋੜ੍ਹੇ ਜਿਹਾ ਲੱਗ ਜਾਣ, ਇਹ ਸਾਰਾ ਪਾਣੀ ਉਹ ਜਿੱਥੇ ਪੋਲਿਆ ਬਣਿਆ ਸ਼੍ਰੀ ਹਰਗੋਬਿੰਦਪੁਰ ਟਾਂਡੇ ਵਾਲਾ, ਉੱਥੇ ਤੱਕਰ ਜਿਹੜਾ ਵਿੱਚ ਬੂਟਾ ਗੱਜਾ ਆਇਆ, ਪਹਿਲਾਂ ਤਾਂ ਬੇਨਤੀ ਕਰਦਾ ਮੈਂ ਕਿ ਹੱਥ ਜੋੜ ਕੇ ਵੀ ਭਾਈ ਜਿਹਦਾ ਜਿਹਦਾ ਵੱਢ ਲਓ, ਅਗਰ ਨਾ ਕੋਈ ਵੱਢਿਆ ਅਸੀਂ ਤਾਂ ਬਾਈ ਜੀ ਰਸਤਾ ਉਹ ਸਿੱਧਾ ਕਰਾਉਣਾ।
ਜੀ, ਟਾਂਡੇ ਵਾਲਾ ਤੋਂ ਵੀ
ਹਰੇਕ ਸਾਲ ਨਹੀਂ ਸਾਤੋਂ ਡੁੱਬ ਹੁੰਦਾ, ਸਮਝੇ ਨਾ? ਹਰੇਕ ਸਾਲ ਲੋਕਾਂ ਦੀਆਂ ਚੀਕਾਂ ਨਹੀਂ ਸੁਣ ਹੁੰਦੀਆਂ, ਤਾਂ ਅਸੀਂ ਤਾਂ ਉਹ ਸਿੱਧਾ ਕਰਨਾ ਆ, ਜੋ ਹੋਊ ਦੇਖੀ ਜਾਊਗਾ।
ਜੀ
ਤਾਂ ਮੇਰੀ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਤੁਸੀਂ ਆਪ ਸਮਝੋ, ਤੁਹਾਡੇ ਵੀ ਜਿੱਦਾਂ ਦਾ ਮੇਰਾ ਦਰਦ ਹੈ ਉੱਦਾਂ ਦਾ ਹੀ ਤੁਹਾਡਾ ਦਰਦ, ਤੁਹਾਡੇ ਵੀ ਇੱਥੇ ਰਿਸ਼ਤੇਦਾਰੀਆਂ ਹੈ ਹੀ, ਤੁਹਾਡੇ ਵੀ ਤਾਂ ਪਰਿਵਾਰ ਹੈ ਹੀ।
ਜੀ।
ਜੇ ਪਰਿਵਾਰ ਰਹਿਣਗੇ, ਰਿਸ਼ਤੇਦਾਰ ਰਹਿਣਗੇ ਤਾਂ ਜਾਗ ਗਿਆ, ਨਹੀਂ ਤਾਂ ਫਿਰ ਜੋ ਹੈ ਹੈ ਹੀ ਆ। ਜਿਹੜਾ ਰਸਤੇ ਨੂੰ ਮੱਲੋ ਨਾ, ਰਸਤੇ ਦਾ ਜਿਹੜਾ ਹੈਗਾ ਆ ਬਹਾਓ, ਉਹਨੂੰ ਸਿੱਧਾ ਜਾਣ ਦਿਓ ਪਾਣੀ ਨੂੰ।
ਤੇ ਐਮਐਲਏ ਸਾਹਿਬ, ਭਾਵੇਂ ਸੈਂਟਰ ਦੀ ਗੱਲ ਕਰੀਏ ਜਾਂ ਪੰਜਾਬ ਦੀ ਗੱਲ ਕਰੀਏ, ਤੁਸੀਂ ਹੁਣ ਆਪ ਦਰਦ ਵੇਖਿਆ ਵੀ ਜਿਹਦੇ 7 ਕਿੱਲੇ ਰੁੜ ਗਏ,
ਨਹੀਂ, ਮੈਂ ਤਾਂ ਸਮਝਦਾ ਜੀ, ਮੈਂ ਤਾਂ ਫੀਲ ਕਰਦਾ ਬਹੁਤ ਬੈਡ।
ਉਹ ਕੋਈ ਕਈ 20,000 ਨਾਲ ਜਾਂ 1600 ਕਰੋੜ ਨਾਲ ਕੋਈ ਘਾਟਾ ਪੂਰਾ ਆ ਜਾਊਗਾ
ਦੇਖੋ, ਇੱਕ ਮਹਾਰਾਜ ਨੇ ਨਾ ਸਾਨੂੰ ਬੜੀ ਵੱਡਾ ਪੰਜਾਬੀਆਂ ਨੂੰ ਉੱਦਮ ਦਿੱਤਾ।
ਜਦੋਂ ਇਦਾਂ ਦਾ ਸਮਾਂ ਆਉਂਦਾ, ਜਿਹਦੇ ਘਰ ਕਿਲੋ ਵੀ ਦੁੱਧ, ਉਹ ਕਹਿੰਦਾ ਅੱਧਾ ਕਿਲੋ ਉੱਥੇ ਦੇ ਆਓ, ਉੱਥੇ ਚਾਹ ਬਣਦੀ, ਲੰਗਰ ਲੱਗਾ।
ਉਹ ਜਿਗਰੇ ਆ ਜਿਹੜੇ ਤੁਸੀਂ ਨਾਲ ਲੈ ਕੇ ਗਏ ਜੀ ਉੱਥੇ, ਉਹਨਾਂ ਨੂੰ ਕੋਈ ਲੋੜ ਨਹੀਂ ਗੀ।
ਠੀਕ ਹੈ ਨਾ? ਹਾਂ, ਠੀਕ ਹੈ ਨਾ। ਇਹ ਤਾਂ ਮੇਰੇ ਆ ਮੁੰਡੇ ਉਧਰੋਂ ਹੀ ਯੂਥ ਦੇ ਆਏ ਸਾਰੇ। ਕਹਿਣ ਦਾ ਮਤਲਬ ਇਹ ਆ ਕਿ ਹਰੇਕ ਨੂੰ ਆਪਣੀ ਰਿਸਪੌਂਸਿਬਿਲਟੀ ਸਾਂਭਣੀ ਚਾਹੀਦੀ ਆ। ਪਰਮਾਤਮਾ ਨਾਲ ਆਡਾ ਨਹੀਂ ਲੈਣਾ ਚਾਹੀਦਾ, ਪਰਮਾਤਮਾ ਦੇ ਨਿਯਮਾਂ ਨੂੰ ਤੋੜਨਾ ਨਹੀਂ ਚਾਹੀਦਾ। ਤੇ ਜਦੋਂ ਅਸੀਂ ਪਰਮਾਤਮਾ ਦੇ ਨਿਯਮ ਤੋੜਦੇ, ਕਿਤੇ ਨਾ ਕਿਤੇ ਤਾਂ ਫਿਰ ਪਰਮਾਤਮਾ ਵੀ ਤਾਂ ਨਿਯਮ ਤੋੜਦਾ। ਜਦੋਂ ਫਿਰ ਪਰਮਾਤਮਾ ਨਿਯਮ ਤੋੜਦਾ, ਫਿਰ ਅਸੀਂ ਦੋਖੀ ਕਹਿੰਦੇ ਪਰਮਾਤਮਾ ਨੂੰ।
ਉਹ ਤੁਹਾਡੇ ਕਹਿਣ ਦਾ ਮਤਲਬ ਵੀ ਕੋਈ ਲੋਕ ਵੀ ਜਿਹੜੇ ਵੀ ਆਪਾਂ ਉਹ ਦਰਿਆ ਦਾ ਗਾਂਹ ਨੂੰ ਮੰਡੀ ਜਾ ਰਹੇ ਆ,
ਮੈਂ ਕਿਹਾ ਜੀ ਪੁੱਛੋ ਹੀ ਨਾ, ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਮੈਂ ਤਾਂ ਬੇਨਤੀ ਕਰਦਾ ਨਿਮਾਣਾ ਸਿੱਖ ਹੋਣ ਤੇ ਵੀ ਪਾਣੀ ਦੇ ਜਿਹੜਾ ਕੁਦਰਤੀ ਬਹਾਓ ਆ, ਪਰਮਾਤਮਾ ਨੇ ਜਿੱਧਰ ਨੂੰ ਬਣਾਏ ਆ ਉਧਰ ਨੂੰ ਹੀ ਜਾਣਾ ਆ, ਤਾਂ ਉਹਨਾਂ ਤੋੜ ਫੋੜ ਨਾ ਕਰੋ। ਜੇ ਤੁਸੀਂ ਤੋੜ ਫੋੜ ਕਰੋਗੇ, ਪਰਮਾਤਮਾ ਫਿਰ ਦੂਏ ਪਾਸੇ ਤੋੜ ਫੋੜ ਕਰੂ। ਹੈ ਤਾਂ ਉਹਦੇ ਭਾਣੇ 'ਚ ਹੀ ਚੱਲਦਾ ਨਾ ਸਾਰਾ ਕੁਝ।
ਕਿਉਂ ਵਿੱਚ ਲੋਕਾਂ ਨੇ ਜ਼ਮੀਨਾਂ ਵੀ ਆ ਲੋਕਾਂ ਦੀਆਂ ਮੇਰੇ ਖਿਆਲ ਨਾਲ ਵਾਹੀਆਂ ਹੋਈਆਂ,
ਦੇਖੋ, ਜਿਹੜੀ ਜ਼ਮੀਨ ਬਾਈ ਜੀ, ਤੁਸੀਂ ਵੀ ਸਿਆਣੇ, ਮੈਂ ਵੀ ਸਿਆਣੇ, ਤੁਹਾਡੇ ਬਜ਼ੁਰਗ ਨੇ ਤੁਹਾਨੂੰ 10 ਲੱਖ ਰੁਪਈਆ ਦਿੱਤਾ, ਤੁਸੀਂ ਕਦੇ ਵੀ ਨਹੀਂ ਇਹਦੇ ਵਿੱਚ ਲਾਉਂਗੇ ਜ਼ਮੀਨ। ਪਤਾ ਆ, ਪਤਾ ਆ ਸਾਨੂੰ।
ਪਤਾ
ਜੇ ਤਾਂ ਭੰਗ ਦੇ ਭਾੜੇ 10 ਰੁਪਏ ਨੂੰ ਮਿਲਦੀ ਹੋਈ ਤਾਂ ਆਪਾਂ ਲੈ ਲੈਣੀ ਆ, ਠੀਕ ਹੈ ਨਾ।
ਫ੍ਰੀ ਵਾਲੀ ਆ
ਕੁਛ ਨਾ ਕੁਛ ਕੁਦਰਤ ਨਾਲ ਖਿਲਵਾੜ ਨਹੀਂ ਹੋ ਸਕਦਾ। ਮੇਰੇ ਨਾਲ ਕਰ ਸਕਦੇ, ਇਹਨਾਂ ਨਾਲ ਕਰ ਸਕਦੇ, ਇਹਨਾਂ ਨਾਲ ਕਰ ਸਕਦੇ, ਕੁਦਰਤ ਨਾਲ ਕਾਹਦਾ ਖਿਲਵਾੜ? ਕੁਦਰਤ ਨਾਲ ਖਿਲਵਾੜ ਨਹੀਂ ਕੀਤਾ ਜਾ ਸਕਦਾ। ਹੁਣ ਜਿਹੜਾ ਸਮਾਂ ਆ, ਹੁਣ ਹੈਗਾ ਆ ਔਖਾ ਆ, ਦਰਿਆ ਹੋਰ ਪਾਸੇ ਨੂੰ ਤੁਰ ਪਏ ਆ, ਤਾਂ ਸਾਨੂੰ ਰਲ ਮਿਲ ਕੇ ਹਰੇਕ ਨੂੰ ਮੋਢੇ ਨਾਲ ਮੋਢਾ ਲਾ ਕੇ ਇੱਕ ਦੂਏ ਦੀ ਹੈਲਪ ਕਰਨੀ ਚਾਹੀਦੀ ਆ।
ਜੀ।
ਬੜਾ ਸਮਾਂ ਫੇਰ ਕਰ ਲਵਾਂਗੇ ਰਾਜਨੀਤੀਆਂ, ਕੋਈ ਗੱਲ ਨਹੀਂ, ਚੱਲੀ ਆਉਂਦੀਆਂ, 78 ਸਾਲ ਹੋ ਗਏ, ਮੁੱਕੀ ਜਾਂਦੀਆਂ ਨਹੀਂ, ਹੈ ਨਾ।
ਨਹੀਂ ਚਲੋ ਉਹਦੇ ਚੱਲ
ਪਰ ਲੇਕਿਨ ਇਹ ਹੈ ਕਿ ਸਾਨੂੰ ਜ਼ਰੂਰ ਜਾਗਰੂਕ ਹੋਣਾ ਚਾਹੀਦਾ। ਜਿੱਥੇ ਸਰਕਾਰ ਨੂੰ ਅਸੀਂ ਕਹਿੰਦੇ ਹਾਂ ਉਹਨਾਂ ਨੂੰ ਜਾਗਣਾ ਚਾਹੀਦਾ, ਉੱਥੇ ਸਾਨੂੰ ਵੀ। ਸਰਕਾਰ ਕੌਣ ਬਣਾਉਂਦਾ? ਲੋਕ।
ਲੋਕ ਤੇ ਬਦਲਾਅ ਹੀ ਚਾਹੁੰਦੇ ਸੀ,
ਲੋਕ ਬਦਲਾਅ ਚਾਹੁੰਦੇ ਆ, ਲੇਕਿਨ ਸਿਸਟਮ ਕਈ ਮੈਂ ਵੀ ਦੇਖਦਾ ਆ, ਡਿਪਾਰਟਮੈਂਟਾਂ ਦੇ ਵਿੱਚ ਕੌਣ ਹੈ, ਸਰਕਾਰ 'ਚ ਮੁਲਾਜ਼ਮ ਕੌਣ ਆ? ਇਹਨਾਂ ਦਾ ਭਰਾ, ਇਹਨਾਂ ਦੀ ਮਾਸੀ ਦਾ ਮੁੰਡਾ, ਤਾਏ ਦਾ ਮੁੰਡਾ, ਚਾਚੇ, ਉਹੀ ਆ ਸਾਰੇ। ਆਪਾਂ ਹੁਣ ਜੇ ਕਹੀਏ ਇੱਥੇ ਪਟਵਾਰੀ ਕੌਣ ਆ? ਆਪਣੇ ਹੀ ਆ, ਬਗਾਨੇ ਨਹੀਂ ਗੇ। ਨਹਿਰੀ ਐਕਸੀਅਨ ਕੌਣ ਆ? ਆਪਣੇ ਹੀ ਆ, ਕਿਤੋਂ ਬਾਹਰੋਂ ਤਾਂ ਹੈ ਨਹੀਂ ਗੇ, ਆਪਾਂ ਦੋਸ਼ ਨਹੀਂ ਦੇ ਸਕਦੇ।
ਆਪਣੇ ਨੇ ਖਾਰ ਲਾਈ।
ਤਾਂ ਆਪਣਿਆਂ ਨੂੰ ਸਮਝਣਾ ਚਾਹੀਦਾ, ਡਿਊਟੀ ਨੂੰ ਡਿਊਟੀ ਸਮਝਣਾ ਚਾਹੀਦਾ। ਅੱਜ ਨਾ ਤਾਂ ਕੋਈ ਆਪਣੀ ਡਿਊਟੀ ਨੂੰ ਡਿਊਟੀ ਮਿੱਤਰੋ ਸਮਝਦਾ, ਤਾਂ ਨਾ ਆਪਣਾ ਫਰਜ਼ ਸਮਝਦਾ, ਨਾ ਕੁਦਰਤ ਨੂੰ ਜਾਣਦਾ ਆ। ਇਹ ਸਾਰਾ ਕੁਝ ਜੋ ਰਚਿਆ ਤਦੇ ਮਹਾਂਪੁਰਖਾਂ ਨੇ, ਤੁਹਾਨੂੰ ਪਤਾ ਸਰਹਾਲੀ ਵਾਲੇ ਮਹਾਂਪੁਰਖ ਤਾਂ ਗੰਡੋਵਾਲ ਵਾਲੇ ਮਹਾਂਪੁਰਖ ਸੀਗੇ, ਉਹਨੇ ਪਹਿਲਾਂ ਹੀ ਕਹਿਤਾ ਸੀ ਵੀ ਭਾਈ 24 ਤਾਂ ਅਸੀਂ ਲੰਘਾਤਾ, 25 ਨਹੀਂ ਲੰਘਣਾ। ਉਹ ਰੱਬ ਦੀ ਗੱਲ ਨੂੰ ਕੌਣ ਮੋੜੇ? ਤਾਂ ਕਿਤੇ ਨਾ ਕਿਤੇ ਸਾਨੂੰ ਸਾਵਧਾਨ ਹੋਣਾ ਪਊਗਾ, ਉਹਦੇ ਲੜ ਲੱਗਣਾ ਪਊਗਾ, ਉਹਦੇ ਸਿਧਾਂਤਾਂ ਤੇ ਚੱਲਣਾ ਪਊਗਾ ਵੀਰ ਜੀ। ਨਹੀਂ ਤਾਂ ਦੱਸਿਆ ਕੀ, ਅੱਜ ਇਹਦਾ ਖੇਤ ਰੁੜਦਾ ਰੁੜੀ ਜਾਂਦੇ, ਸਾਨੂੰ ਕੀ ਫਰਕ ਪੈਂਦਾ, ਅਸੀਂ ਤਾਂ ਉੱਚੀ ਜਗ੍ਹਾ ਬੈਠੇ ਆ। ਨੀਅਤ ਆ।
ਕਿੱਦਾਂ ਕੰਮ ਚੱਲੇਗਾ?
ਜਦੋਂ ਸਾਡੇ ਤਾਂ ਉਹ ਫੇਰ ਵੇਖਾਂਗੇ।
ਫੇਰ ਦੇਖਾਂਗੇ। ਜਿੱਦਾਂ ਉਹ ਨਸ਼ੇ ਦਾ ਨਹੀਂ ਸੀ ਸ਼ੁਰੂ ਸ਼ੁਰੂ 'ਚ ਚੱਲਿਆ, ਜੇ ਕੋਈ ਕਿਸੇ ਨੂੰ ਕਹਿ ਦਿੰਦਾ ਸੀ ਭਈ ਭਾਈ ਤੇਰਾ ਮੁੰਡਾ ਨਸ਼ਾ, ਤਾਂ ਗਲ ਪੈ ਜਾਂਦੀ ਸੀ ਦੁਨੀਆ।
ਹਾਂਜੀ,
ਤੇ ਜੇ ਕੋਈ ਕਿਸੇ ਦੇ ਬੱਚੇ ਬਾਰੇ ਕੋਈ ਦੱਸਦਾ ਤਾਂ ਮੈਂ ਤਾਂ ਕਹਿੰਦਾ ਉਹਨਾਂ ਉਹਦਾ ਧੰਨਵਾਦ ਕਰੋ, ਤੁਹਾਨੂੰ ਅਸਲੀ ਗੱਲ ਦੱਸਤੀ। ਸਾਨੂੰ ਲੋਕਾਂ ਦੇ ਧੀਆਂ ਪੁੱਤਾਂ ਦਾ ਪਤਾ ਨਾ, ਇੱਦਾਂ ਹੀ ਲੋਕਾਂ ਨੂੰ ਸਾਡੇ ਧੀਆਂ ਪੁੱਤਾਂ ਦਾ ਪਤਾ। ਸਿਧਾਂਤ ਤੇ ਚੱਲਣਾ ਚਾਹੀਦਾ, ਸਿਧਾਂਤ ਤੋਂ ਮਹਾਰਾਜ ਕਿਰਪਾ ਕਰੇ। ਚਲੋ ਗ੍ਰਸਤੀ ਜੀਵਨ ਆ, ਅਸੀਂ ਸਿਧਾਂਤਾਂ ਤੋਂ ਹੋਏ ਆ, ਤਦੇ ਹੀ ਅਰਦਾਸ ਕਰੀਦੀ ਆ, ਸੱਚੇ ਪਾਤਸ਼ਾਹ ਆਪਣੇ ਦੱਸੇ ਮਾਰਗ ਤੇ ਚੱਲਣ ਦੀ ਹਿੰਮਤ ਬਖਸ਼, ਸੋਝੀ ਬਖਸ਼। ਭਟਕ ਗਏ ਅਸੀਂ
ਇੱਕ ਐਮਐਲਏ ਸਾਹਿਬ, ਉਹ ਜਿਹੜੇ ਤੁਸੀਂ ਉਦੋਂ ਗੱਲ ਕਰਨ ਦੇ ਸੀ ਨਾ, ਉਹ ਦਰਿਆ ਦੋਵਾਂ ਪਾਸੇ ਸਫੈਦਾ ਲੱਗਾ ਆ, ਉਹਨੂੰ ਸਾਫ਼ ਕੀਤਾ ਜਾਏ, ਕਿਉਂਕਿ
ਜੀ। ਉਹ ਤਾਂ ਕਰਾਂਗੇ ਜੀ, ਮੈਂ ਤਾਂ ਕਿਹਾ ਹੋਇਆ,
ਹੁਣ ਇਹ ਹਜੇ ਕਹਿਣ ਡੇ ਹੋ,
ਉਹਦੇ ਕਰਕੇ ਬੜਾ ਨੁਕਸਾਨ, ਉਹਦੇ
ਮੈਂ ਤਾਂ ਦੇਖੋ ਹੀ ਬੇਨਤੀ
ਉਹ
ਕਰਕੇ ਜ਼ਿਆਦਾ ਹੋਇਆ।
ਕਰਾਂਗੇ,
ਤੇ ਕਹਿ ਰਹੇ ਆ ਵੀ ਉਹਨੂੰ ਸਾਰਾ
ਇਹੋ ਗੱਲ ਉਹਨਾਂ ਕੀਤੀ ਵੀ ਹੁਣ
ਹਾਂ,
ਕੁਝ ਸਾਫ਼ ਕਰੀਏ,
ਸਾਰਾ
ਪਹਿਲਾਂ ਉਹ ਕਰਾਉਣਾ।
ਕਿਉਂਕਿ ਦੋਨੋਂ ਪਾਸੇ ਲੱਗਾ ਤੇ ਇੱਕ ਮੋਟਾ ਹੋ ਗਿਆ, ਜੰਗਲਾਤ ਬਣ ਗਿਆ, ਬੜਾ
ਕੁਝ ਬੇਨਤੀ ਵੀ ਕਰਾਂਗੇ, ਸਾਰਾ ਕੁਝ ਕਰਾਂਗੇ। ਹਾਂ,
ਫਿਰ ਨਾ ਆਹ ਵੇਖੋ ਹੁਣ ਜਿਹੜੀ
ਤਗੜਾ ਉੱਥੇ ਬਣ ਗਿਆ, ਉਹ ਉਹਨੂੰ ਸਾਫ਼ ਕੀਤਾ ਜਾਏ।
ਗਾਉਣ ਵਾਲਾ ਹੋਇਆ ਇਹਨਾਂ 10-20 ਗੁਣਾ ਜ਼ਿਆਦਾ ਦੁਨੀਆ ਆ ਜਾਂਦੀ ਹੈ। ਅੱਜ ਅਸੀਂ ਦੁਹਾਈਆਂ ਦਿੰਨੇ ਵੀ ਆ ਜਾਓ ਭਾਈ, ਉੱਥੇ ਮੋਢੇ ਨਾਲ
ਸੇਵਾ ਕਰੀਏ।
ਨਹੀਂ,
ਐਮਐਲਏ ਸਾਹਿਬ,
ਮੋਢਾ ਲਾਓ।
ਇੱਕ ਉਹ ਕੰਮ ਕਰਦਾ,
ਹਾਂ
ਮੇਰੀ
ਸ਼ਾਬਾਸ਼ ਹੈ ਤੁਹਾਡੇ, ਕੋਈ
ਹਾਂ
ਬੇਨਤੀ ਸੁਣੋ, ਜਿਹੜਾ ਹੁਣ ਆਹ ਜੰਗਲਾਤ ਤੁਹਾਡੇ ਸਾਹਮਣੇ,
ਗੱਲ ਨਹੀਂ।
ਹਾਂਜੀ ਜੀ।
ਇਹ ਸਾਰਾ ਸ਼ਾਮਲਾਟ ਜੰਗਲਾਤ ਦੇ ਸ਼ਾਮਲਾਟ ਹੀ ਹੋਣਾ ਮਤਲਬ ਸਰਕਾਰ ਦਾ, ਤੇ ਦਰਿਆ ਸਾਡੀਆਂ ਨੰਬਰੀ ਪੈਲੀਆਂ 'ਚ ਵਾ।
ਭਾਜੀ ਦਰਿਆ ਨੇ ਰੁੱਖ ਹੀ ਹੋਰ ਪਾਸੇ ਕਰ ਲਿਆ।
ਹਾਂ ਹਾਂਜੀ ਹਾਂਜੀ,
ਮੈਂ ਤਾਂ ਬੇਨਤੀ ਕਰੀ ਜਾਂਦਾ ਤੁਹਾਨੂੰ, ਦਰਿਆ ਨੂੰ ਥੋੜ੍ਹਾ ਕੋਈ ਪਾਣੀ ਨੂੰ ਬਹਾਵ ਨੂੰ ਨਹੀਂ ਰੋਕ ਸਕਦੇ।
ਰੋਕਦੇ ਨਹੀਂ, ਬਦਲਦੇ ਨੇ।
ਬਦਲਦੇ ਆ, ਬਦਲਦੇ ਕਿਉਂ ਆ?
ਉਧਰ ਸਪਾਰ ਵੱਜ ਗਏ, ਇੱਧਰ ਵੱਜੇ ਨਹੀਂ।
ਕਿਤੇ ਨਾ ਕਿਤੇ ਬਦਲ ਕਿਉਂ ਹੁੰਦਾ ਆ?
ਅਸਲ 'ਚ ਹੋਣਾ ਕੁਛ ਨਹੀਂ, ਇਹ ਰਿਪੇਅਰ ਨਹੀਂ ਹੋਈ।
ਮੈਂ ਇਹਦੇ ਤੇ ਕਹੂੰਗਾ ਬੜੀ ਗੱਲ ਮੁੱਦਾ ਬਣ ਜਾਣੀ ਆ। ਐਜ਼ ਮੈਂ ਪੋਲੀਟੀਕਲ ਲੀਡਰ ਹੋਣ ਦੇ ਨਾਤੇ ਜੇ ਮੈਂ ਗੁਰੂ ਦੇ ਸਿਧਾਂਤ ਦੀ ਗੱਲ ਕਰਾਂ, ਇਹ ਬਦਲਦਾ ਕਿਉਂ ਆ?
ਹੂੰ
ਕਿਹੜਾ ਬੰਦਾ ਬਦਲਦਾ ਇਹਨੂੰ ਦੇਖਣਾ ਤਾਂ ਪਏਗਾ ਨਾ, ਆਪਾਂ ਆਪਣੇ ਹੀ ਆ, ਕੋਈ ਬੇਗਾਨੇ ਨਹੀਂ ਗੇ।
ਹਾਂਜੀ ਹਾਂਜੀ ਹਾਂਜੀ।
ਪਰ ਮੈਂ ਇੱਕੋ ਹੀ ਗੱਲ ਕਹੂੰਗਾ, ਰੱਬ ਨਾਲ ਖਿਲਵਾੜ ਨਾ ਕਰੋ, ਨਹੀਂ ਤਾਂ ਕਿਸੇ ਨੇ ਬਾਂਹ ਨਹੀਂ ਫੜਨੀ।
ਨਹੀਂ।
ਤੇ ਦੂਜਾ ਪਿੰਡਾਂ ਵਾਲੇ ਬਾਹਰ ਨਿਕਲ ਕੇ ਇਹਨੂੰ ਬੰਨ ਨੂੰ ਆਪਣਾ ਜਿਹੜਾ ਹੈ ਕਰੋ।
ਇਹਨੂੰ ਬੰਨ ਹੱਥ ਲਾਓ। ਹਾਂ, ਤਾਂ ਤੁਹਾਡਾ ਬਹੁਤ ਧੰਨਵਾਦ ਵੀਰ ਜੀ, ਤੁਸੀਂ ਚਲੋ ਨਿਮਾਣਿਆਂ ਦੀ ਗੱਲ।
ਮੈਂ ਤੁਹਾਡਾ ਐਮਐਲਏ ਸਾਹਿਬ, ਤੁਹਾਡਾ ਵੀ ਬਹੁਤ ਧੰਨਵਾਦ ਕਿ ਤੁਸੀਂ ਪਾਰੋਂ ਆ ਕੇ ਜਿਹੜੀ ਇਹਨਾਂ ਲੋਕਾਂ ਦੀ ਸਾਰ ਲੈਣ ਆਏ ਜੇ।
ਨਹੀਂ ਨਹੀਂ, ਕੋਈ ਨਹੀਂ, ਸਾਡੀ ਡਿਊਟੀ ਲਾਈ ਹੈ,
ਨਹੀਂ
ਸਾਡਾ ਤਾਂ ਜਾਗਿਆ ਹੀ ਨਹੀਂ ਤੇ।
ਸਾਡੀ ਡਿਊਟੀ ਆ। ਇੰਨੀ ਲੋਕਾਂ ਨੇ ਬਦਲਾਅ ਲਿਆਂਦਾ, ਤੁਹਾਨੂੰ ਪਤਾ ਬੜੇ ਚਾਅ ਨਾਲ, ਸਮਝਦੇ ਨਾ, ਤਾਂ ਜੋ ਸਾਡਾ ਫਰਜ਼ ਹੈ ਉਹ ਕਰਨਾ ਸਾਡੀ ਹੱਕ ਬਣਦਾ।
ਧਿਆਨ ਨਾਲ। ਠੀਕ ਜੀ, ਧੰਨਵਾਦ।
ਹਾਂ, ਕਿਸੇ ਤੇ ਅਹਿਸਾਨ ਨਹੀਂ ਕਰ ਰਹੇ, ਠੀਕ ਹੈ।
ਬੜਾ ਵਧੀਆ ਐਮਐਲਏ ਸਾਹਿਬ ਉਹਨਾਂ ਨੇ ਸਮਝਾਇਆ ਕਿ ਅਸੀਂ ਇੱਕ ਕੁਦਰਤ ਨਾਲ ਖਿਲਵਾੜ ਕਰ ਰਹੇ ਹਾਂ ਤਾਂ ਹੀ ਕਿਤੇ ਨਾ ਕਿਤੇ ਸਾਡੇ ਨਾਲ ਇਹ ਕੁਝ ਹੁੰਦਾ। ਮੈਂ ਜਸਦੀਪ ਢਿੱਲੋਂ, ਕੈਮਰਾਮੈਨ ਸੁਖਬੀਰ ਸਿੱਧੂ ਦੇ ਨਾਲ, ਸ਼੍ਰੀ ਹਰਗੋਬਿੰਦਪੁਰ।